ਉਹ ਬਾਰਡਰ ਤੇ
ਸੁਨੇਹਾ ਨਹੀਂ ਪਹੁੰਚਿਆ ਪਰ ਦੇਖੋ ਮੱਕੜ ਸਾਹਿਬ ਬਾਰੀ ਸਾਡੀ ਬਾਰੀ ਮੱਕੜ ਸਾਹਿਬ ਤੁਹਾਡੀ ਵੀ ਆ ਸਕਦੇ ਆ।
ਸਾਡੇ ਉਹ ਮੇਰੀ ਮੇਰੀ ਉਹ ਮੇਰੀ ਮੇਰੀ ਬੇਨਤੀ ਸੁਣ ਲਓ। ਹਰ ਗੱਲ ਹਰ ਗੱਲ ਦੇ ਵਿੱਚ ਅਸੀਂ ਵੀ ਟਿੱਕੇ ਆਉਂਦੇ ਆ।
ਸਾਰਾ ਰਾਮ ਬਾਜ਼ਾਰ ਭਾਜੀ ਬੰਦ ਆ।
ਲੇਬਰਾਂ ਸਾਡੀਆਂ ਬਿਜਲੀ ਦੇ ਬਿੱਲ ਸਾਡੇ ਸਾਡੇ ਕਰਜ਼ੇ ਸਾਡੇ ਸਿਰ ਸਾਡੇ ਆ।
ਭਾਜੀ ਸੁਣੋ ਗੱਲ ਮੇਰੀ, ਇੱਕ ਮਿੰਟ ਸੁਣੋ ਭਾਜੀ,
ਮੇਰੀ ਬੇਨਤੀ ਸੁਣੋ ਪਹਿਲਾਂ ਭਾਜੀ, ਮੇਰੀ ਬੇਨਤੀ ਸੁਣੋ। ਸਾਡੇ ਦਾ ਕੰਮ ਤਾਂ ਕਰਨ ਦਿਓ ਯਾਰ।
ਭਾਜੀ ਸੁਣ ਲਓ, ਭਾਜੀ ਸੁਣ ਲਓ।
ਤੁਹਾਡਾ ਐਜੀਟੇਸ਼ਨ ਸਹੀ ਹੋਗਾ, ਅਸੀਂ ਗਲਤ ਨਹੀਂ ਕਹਿੰਦੇ ਉਹਨੂੰ, ਅਸੀਂ ਉਹਨੂੰ ਮਾੜਾ ਨਹੀਂ ਕਹਿੰਦੇ।
ਨਹੀਂ ਨਹੀਂ ਭਾਜੀ ਦੇਖੋ, ਅਸੀਂ ਤੁਹਾਡੇ ਨਾਲ ਬਿਲਕੁਲ ਰਲ ਕੇ ਚੱਲਦੇ ਆ, ਤੁਸੀਂ ਸਾਡੇ ਨਾਲ ਰਲ ਕੇ ਚਲੋ।
ਤੁਹਾਡੀ ਡਿਮਾਂਡ ਆ ਜਾਇਜ਼ ਆ, ਪਰ ਸਾਡਾ ਕਸੂਰ ਤਾਂ ਕੀ ਆ ਯਾਰ?
ਕਸੂਰ ਇੱਕ ਮਿੰਟ ਭਾਜੀ ਦੇਖੋ, ਅੱਜ ਗਾਹਕ ਵੀ ਹੈ ਨਹੀਂ, ਤੁਸੀਂ ਵੀ ਜਾਣਦੇ
ਉਹ ਭਾਜੀ ਗਾਹ ਤਾਂ ਦੱਸੋ ਕੀ ਕਰੀਏ, ਕਿ ਅਸੀਂ ਕਿੱਥੇ ਜਾਈਏ?
ਭਾਜੀ। ਇੱਕ ਦਿਨ ਤੁਸੀਂ ਇੱਕ ਮਿੰਟ ਤੁਸੀਂ ਤੁਸੀਂ ਦੱਸੋ ਭਾਜੀ ਮੈਨੂੰ, ਤੁਸੀਂ ਇਹ ਦੱਸੋ, ਇੱਕ ਮਿੰਟ ਭਾਜੀ, ਇੱਕ ਮਿੰਟ ਰੁਕੋ।
ਜਿਹੜਾ ਉਹ ਦੁਕਾਨਦਾਰਾਂ ਨੂੰ ਰਗੜਦਾ ਯਾਰ, ਦੁਕਾਨਦਾਰ ਕਿੱਥੇ ਜਾਣਗੇ, ਦੱਸੋ ਮੈਨੂੰ ਸਮਝਾਓ।
ਅੱਜ ਤੁਸੀਂ ਦੱਸੋ ਆਪਣੇ ਮਨੋਂ ਬਈ ਜੋ ਬਾਰਡਰ ਤੇ ਸਰਕਾਰ ਕਰ ਰਹੀ ਆ ਉਹ ਸਹੀ ਕਰ ਰਹੇ ਭਾਜੀ?
ਉਹ ਭਾਜੀ ਮੇਰੀ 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 ਬੇਨਤੀ ਸੁਣੋ, ਆਪਾਂ ਹੈਗੇ ਆ, ਮੇਰੀ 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 ਬੇਨਤੀ ਸੁਣੋ, ਅਸੀਂ ਹੈਗੇ ਕਾਰੋਬਾਰੀ
ਜੇ ਤੁਸੀਂ ਭਾਜੀ ਸਹੀ, ਜੇ ਦੁਕਾਨਾਂ ਖੋਲ੍ਹ ਕੇ ਤੁਸੀਂ ਉਹ ਸਰਕਾਰ ਨੂੰ ਸਹੀ ਸਾਬਤ ਕਰ ਰਹੇ ਹੋ, ਮੈਂ ਇਹ ਬੇਨਤੀ ਕਰ
ਭਾਈ ਸਾਡੇ ਨਾਲ ਵੀ ਸਰਕਾਰਾਂ ਧੱਕਾ ਕਰਦੀਆਂ, ਪਰ ਅਸੀਂ ਕਿਸੇ ਨਾਲ ਨਹੀਂ ਕਰਦੇ।
ਬੰਦੇ, ਸਾਡੇ ਲਈ ਸਾਰੇ
ਤੁਹਾਡੇ ਨਾਲ ਖੜੇ ਅਸੀਂ।
ਸਾਡੇ ਨੇ ਕੋਈ ਵੀ ਨਹੀਂ ਖੜਦਾ ਨਾਲ ਭਾਜੀ।
ਕਿਉਂ ਭਾਜੀ ਤੁਹਾਡੇ ਨਾਲ ਖੜਾ, ਸਾਨੂੰ ਹਾਕ ਮਾਰੋ, ਤੁਹਾਡੇ ਨਾਲ ਖੜਾਂਗੇ
ਸਾਡੇ ਨਾਲ ਵਪਾਰੀਆਂ ਨਾਲ ਕੌਣ ਖੜਦਾ ਭਾਜੀ? ਕੋਈ ਵੀ ਨਹੀਂ ਖੜਦਾ ਵਪਾਰੀਆਂ ਨਾਲ ਭਾਈ ਸਾਡੇ ਯਾਰ।
ਹਾਕ ਨਹੀਂ ਸਾਡੇ ਵੈਸੇ ਤੇ ਦਿੱਤੀ
ਭਾਜੀ। ਸੁਣੋ ਗੱਲ ਮੇਰੀ
ਹਰ ਵਪਾਰੀ ਦੇ ਸਿਰ ਤੇ ਕਰਜ਼ਾ, ਹਰ ਵਪਾਰੀ ਦੇ ਸਿਰ ਤੇ,
ਸਾਰਿਆਂ ਨੂੰ ਯਾਰ।
ਭਾਜੀ, ਹਰ ਭਾਜੀ
ਕੋਈ ਨਹੀਂ ਹੁੰਦਾ।
ਅਸੀਂ ਕਿੱਥੇ ਜਾਈਏ?
ਜਿਹੜੇ ਅਸੀਂ ਲੇਬਰ ਦੇ ਪੈਸੇ ਦੇਣੇ, ਉਹ ਸਾਡੇ ਘਰ ਆ ਕੇ ਵੜ ਜਾਂਦੀ ਆ।
ਬਿਜਲੀ ਦੇ ਬਿੱਲ ਸਾਡੇ ਲੇਬਰ ਸਾਡੇ ਉਹ ਡੇਢ ਸੌ ਬੰਦੇ ਨੂੰ
ਜੇ ਨਾ ਭਾਜੀ ਅਸੀਂ ਦੇਖੋ
ਪੱਚੀ ਪੱਚੀ ਹਜ਼ਾਰ ਭਾਈ ਮੀਟਰ ਕੱਟ ਜਾਂਦੇ ਸਾਡੇ ਯਾਰ।
ਤਨਖਾਹ ਦਿੰਦਾ, ਕਿੱਥੋਂ ਦੇਵੇ ਉਹ?
ਬੱਬੀ ਭਾਜੀ ਮੇਰੀ ਗੱਲ
ਸਾਡੇ ਦਾ ਮੀਟਰ ਵੀ ਕੱਟ ਜਾਂਦੇ ਆ ਕੇ ਬਿਜਲੀ ਵਾਲੇ ਭਾਜੀ ਯਾਰ।
ਮੇਰੀ ਗੱਲ ਸੁਣ ਲਓ, ਮੱਕੜ ਸਾਹਿਬ ਮੱਕੜ ਸਾਹਿਬ, ਜੇ ਤੁਸੀਂ ਦੁਕਾਨਾਂ ਖੋਲ ਕੇ ਤੁਸੀਂ ਸਰਕਾਰ ਨੂੰ ਸਹੀ ਸਾਬਤ ਕਰ ਰਹੇ ਹੋ, ਜੋ ਸਰਕਾਰ ਜੋ ਸਾਡੇ ਸਰਕਾਰ ਗੋਲੀਆਂ ਮਾਰ ਲਈ ਬਾਰਡਰਾਂ ਤੇ, ਦੁਕਾਨਾਂ ਖੋਲ ਕੇ ਤੁਸੀਂ ਉਹਨਾਂ ਦਾ ਸਾਥ ਦੇ ਰਹੇ ਗੌਰਮੈਂਟ।
ਪੱਚੀ ਪੱਚੀ ਹਜ਼ਾਰ ਸਾਡੇ ਦੁਕਾਨਾਂ ਦਾ ਬਿੱਲ ਆਉਂਦਾ ਭਾਜੀ ਯਾਰ। ਹਾਂ ਹਾਂਜੀ ਹਾਂਜੀ ਭਾਜੀ, ਸਾਡਾ ਵੀ ਸਹਿਯੋਗ ਦਿਓ ਯਾਰ ਭਾਜੀ।
ਨਹੀਂ ਭਾਜੀ, ਇਹ ਨਹੀਂ ਗੱਲ ਹੈਗੀ।
ਨਹੀਂ ਭਾਜੀ, ਇਹ ਮੰਨਣੀ ਪਊਗੀ ਭਾਜੀ, ਗੋਲੀਆਂ ਨਹੀਂ ਚੱਲ ਰਹੀਆਂ, ਦੱਸੋ
ਉਹ ਭਾਜੀ ਕੋਈ ਵੀ ਨਹੀਂ ਨਾਲ ਆਉਂਦਾ ਸਾਡੇ ਭਾਜੀ ਯਾਰ। ਸਾਡਾ ਜਦੋਂ ਮੀਟਰ ਕੱਟ ਕੇ ਜਾਂਦੇ, ਹਫਤਾ ਹਫਤਾ ਦੁਕਾਨ ਤੇ ਮੀਟਰ ਕੱਟਿਆ ਰਹਿੰਦਾ ਭਾਜੀ ਯਾਰ।
ਸਾਡੇ ਤਾਂ ਅਸੀਂ ਦੁਕਾਨਦਾਰ ਬੰਦੇ, ਅਸੀਂ ਡੇਲੀ ਖਾਣ ਵਾਲੇ ਬੰਦੇ, ਸਾਡਾ ਅਸੀਂ ਆਪਣੀ ਸਮੱਸਿਆ ਫਸੇ ਆ।
ਭਾਜੀ। ਸਾਰਿਆਂ ਨੂੰ ਸੁਨੇਹਾ ਦਿੱਤਾ, ਗੱਲ
ਅਸੀਂ ਕੀ ਕਰੀਏ? ਸਾਨੂੰ ਨਾਲ ਸੁਣਿਆ ਗੋਲੀ ਬਾਜੀ
ਗੱਲ ਸੁਣੋ,
ਭਾਜੀ ਇਹ ਗੌਰਮੈਂਟ ਨਾਲ, ਭਾਜੀ ਗੌਰਮੈਂਟ ਨਾ ਕਰੋ, ਸਾਨੂੰ ਕੋਈ ਇਤਰਾਜ਼ ਨਹੀਂ।
ਬਾਈ
ਆ ਬੱਬੀ ਭਾਜੀ ਨੂੰ ਪੁੱਛੋ, ਨਹੀਂ ਗੱਲ ਹੋਈ
ਅੱਧਾ ਤੁਸੀਂ ਰਲੇ ਹੋ ਯਾਰ ਨਾਲ ਯਾਰ।
ਗੌਰਮੈਂਟ ਨਾ ਕਰੋ, ਜੋ ਕਰਨਾ ਕਰੋ, ਸਾਨੂੰ ਕੋਈ ਇਤਰਾਜ਼ ਨਹੀਂ ਯਾਰ।
ਉਹ ਡਰ ਕੇ ਤੁਸੀਂ ਮਾਰ ਗਏ ਉਹਨੂੰ, ਇਹ ਤਾਂ ਹੈ ਵੀ ਨਹੀਂ ਹਲੇ ਆ
ਸਾਡੀਆਂ ਦੁਕਾਨਾਂ ਨਾ ਬੰਦ ਕਰਾਓ ਯਾਰ, ਸਾਨੂੰ ਬਹੁਤ
ਭਾਜੀ, ਬੱਬੀ ਭਾਜੀ ਨੂੰ ਪੁੱਛੋ,
ਬੱਬੀ ਨੂੰ ਯਾਰ
ਔਖਾ ਹੈ ਯਾਰ।
ਪੁੱਛੋ ਬੱਬੀ ਨੂੰ ਭਾਜੀ।
ਐਵੇਂ ਮਾਰੀ ਜਾਂਦੇ
ਹਰ ਦੁਕਾਨਦਾਰ ਹਰ ਦੁਕਾਨਦਾਰ ਸਿਰ ਕਰਜ਼ਾ, ਹਰ ਦੁਕਾਨਦਾਰ ਦੇ ਸਿਰ ਕਰਜ਼ਾ ਭਾਜੀ।
ਓ ਯਾਰ ਕਿਸੇ ਨੇ ਸੁਨੇਹਾ ਨਹੀਂ ਲਾਇਆ।
ਕਰਾਈਏ ਭਾਈ ਕਾ ਕੇ ਯਾਰ, ਭਾਜੀ ਭਾਜੀ ਗਲਤ ਗੱਲ ਹੈ
ਭਾਜੀ ਸੁਣੀ ਗੱਲ ਮੇਰੀ, ਇੱਕ ਮਿੰਟ, ਇੱਕ ਮਿੰਟ ਭਾਜੀ, ਮੇਰੀ ਗੱਲ ਪੂਰੀ ਸੁਣ ਲਓ। ਤੁਹਾਡੇ ਨਾਲ ਲੜਨਾ ਨਹੀਂ ਅਸੀਂ, ਪਰ ਗੱਲ
ਨਹੀਂ ਲੜਨ ਦੀ ਗੱਲ ਨਹੀਂ।
ਅਸੀਂ ਵੀ ਲੜਨ ਨਹੀਂ, ਅਸੀਂ ਲੜਨ ਨਹੀਂ ਆਏ, ਅਸੀਂ ਲੜਨ ਨਹੀਂ ਆਏ ਹੈਗੇ।
ਇਹ ਆ ਭਾਜੀ, ਗੱਲ ਸੁਣੋ ਮੇਰੀ, ਪਰ ਗੱਲ ਇਹ ਗੱਲ ਜ਼ਰੂਰ ਸਾਬਤ ਹੁੰਦੀ ਆ।
ਅਸੀਂ ਵੀ ਇਨਸਾਫ ਹੀ ਮੰਗਦੇ ਤੁਹਾਡੇ ਕੋਲ, ਅਸੀਂ ਵੀ ਇਨਸਾਫ ਹੀ
ਇੱਕ
ਯਾਰ,
ਮੰਗਦੇ ਭਾਜੀ ਯਾਰ।
ਮਿੰਟ ਭਾਜੀ, ਇਹ ਗੱਲ ਸਾਬਤ
ਅਸੀਂ ਵੀ ਹੱਥੇ ਜੋੜਦੇ ਆ,
ਅਸੀਂ ਵੀ ਇਨਸਾਫ ਹੀ ਮੰਗਦੇ ਭਾਜੀ ਤੁਹਾਡੇ ਕੋਲ ਯਾਰ।
ਇਹ ਗੱਲ ਸਾਬਤ ਹੁੰਦੀ ਆ
ਸਾਡਾ ਵੀ।
ਅਸੀਂ ਬਹੁਤ ਔਖੇ ਆ ਭਾਈ, ਮਸੀ ਮਸੀ ਰੋਟੀ ਚੱਲਦੀ ਭਾਈ ਸਾਡੇ ਸਾਰਿਆਂ ਦੀ ਯਾਰ, ਮਸੀ ਰੋਟੀ ਚੱਲਦੀ ਆ ਭਾਜੀ ਯਾਰ।
ਬਈ ਜੇ ਜੋ ਭਾਜੀ, ਇੱਕ ਮਿੰਟ ਭਾਜੀ, ਗੱਲ ਕਿਸੇ ਦੂਜੇ ਦੀ ਵੀ ਸੁਣ ਲਓ, ਸਾਨੂੰ ਵੀ ਗੱਲ ਕਰ ਲੈਣ ਦਿਓ ਭਾਜੀ, ਬੇਨਤੀ ਇੱਕ ਮਿੰਟ ਰੁਕੋ ਭਾਜੀ, ਭਾਜੀ ਰੁਕੋ ਇੱਕ ਮਿੰਟ।
ਤੀਹ ਤੀਹ ਹਜ਼ਾਰ ਰੁਪਏ ਦੁਕਾਨਾਂ ਦਾ ਕਿਰਾਇਆ ਜਾਂਦਾ ਇੱਥੇ।
ਮੇਰੇ ਵੀਰ ਭਾਈ ਬੇਨਤੀ ਕੀਤੀ ਸਾਰਿਆਂ ਅੱਗੇ, ਉਹਨਾਂ ਅਖਬਾਰ 'ਚ ਵੀ ਆਇਆ, ਮੀਡੀਆ ਰਾਹੀਂ ਵੀ, ਬੱਬੀ ਭਾਜੀ ਨੂੰ ਆਪ ਪਰਸਨਲ ਬੇਨਤੀ ਕਰਕੇ ਜਾਓ। ਸੁਣੇ ਭਾਈ, ਸੁਣ, ਉਹ ਸੁਣ ਤਾਂ ਲਓ ਭਾਈ,
ਭਾਈ ਸਰਕਾਰੀ ਦਫ਼ਤਰ ਬੰਦ ਕਰਾਓ ਭਾਜੀ ਯਾਰ।
ਇੱਕ ਮਿੰਟ ਜੀ, ਤੁਹਾਡਾ ਮੈਸੇਜ ਇਹ ਆ ਜੀ ਦਿਹਾਤਾਂ 'ਚ ਬੰਦ ਰਹਿਣਗੇ ਜੀ ਦੁਕਾਨਾਂ ਦਾ ਕੋਈ ਨਾ ਦੋ ਤੋਂ ਚਾਰ ਹੈ।
ਸੁਣ ਤਾਂ ਲਓ, ਇੱਕ ਮਿੰਟ ਪੂਰੀ ਗੱਲ ਸੁਣੋ
ਇੱਕ ਮੈਸੇਜ ਤਾਂ ਚੱਜ ਦਾ ਹੋਵੇ, ਕਿਸੇ ਨੂੰ ਕੋਈ ਖਾਨੇ ਤਾਂ ਪਵੇ ਜੀ,
ਭਾਜੀ। ਮੈਸੇਜ ਸਾਡਾ ਹੈਗਾ ਦਸ ਤੋਂ ਭਾਜੀ, ਮੀਟਿੰਗ ਦਾ ਰੱਖੋ
ਨਾਲੇ ਭਾਈ ਤੁਸੀਂ ਦੱਸ ਰਹੇ ਆ, ਸਲਾਹ ਨਹੀਂ ਕਰਦੇ, ਤੁਸੀਂ ਦੱਸ ਰਹੇ ਆ ਬੰਦ ਕਰੋ, ਸਲਾਹ ਨਾ ਕਰੋ, ਬਹਿ ਕੇ ਸਲਾਹ ਕਰੋ,
ਕਿਸੇ ਨੂੰ ਪਤਾ ਤਾਂ ਲੱਗੇ ਜੀ, ਕੋਈ ਤਰੀਕਾ ਤਾਂ ਹੋਵੇ ਜੀ ਕੋਈ।
ਭਾਜੀ ਸੁਣੋ ਗੱਲ ਮੇਰੀ, ਮੈਂ ਤਾਂ ਇਹ ਬੇਨਤੀ
ਸਾਰੇ ਬਾਜ਼ਾਰ ਨਾਲ ਸਲਾਹ ਕਰੋ, ਇੱਕ ਬੰਦੇ ਨਾਲ ਸਲਾਹ ਨਾ
ਸਾਡਾ
ਕਰਦਾ
ਕਰੋ, ਸਾਰੇ ਬਾਜ਼ਾਰ ਨਾਲ ਸਲਾਹ
ਸਮਾਨ
ਤੁਸੀਂ ਦੁਕਾਨਾਂ ਖੋਲ੍ਹਣੀਆਂ
ਕਰੋ ਭਾਜੀ।
ਸੁਣੋ, ਸੁਣੋ
ਤੁਸੀਂ
ਸਾਰੇ ਖੋਲੋ ਭਾਜੀ,
ਗੱਲ, ਸੁਣੋ ਗੱਲ।
ਦੱਸ ਰਹੇ ਆ ਭਾਜੀ ਅੱਜ ਬਾਜ਼ਾਰ ਬੰਦ ਆ ਜੀ, ਇਹ ਸਲਾਹ ਕਰੋ ਵੀ ਆਪਾਂ ਬੰਦ ਕਰਨਾ ਚਾਹੁੰਦੇ, ਸਾਨੂੰ ਆਹ ਪ੍ਰੋਬਲਮ ਆ।
ਤੁਸੀਂ ਦੁਕਾਨ ਨਹੀਂ ਨਹੀਂ ਭਾਜੀ ਸੁਣੋ ਮੇਰੀ, ਅਸੀਂ ਭਾਜੀ ਪ੍ਰਧਾਨ ਤੁਹਾਡੇ ਪ੍ਰਧਾਨ ਜਿਹੜਾ ਕਰਿਆਨੇ ਦੇ ਜਿਹੜਾ ਕਰਿਆਨਾ ਐਸੋਸੀਏਸ਼ਨ ਦੇ ਪ੍ਰਧਾਨ ਨੇ, ਉਹਨਾਂ ਨੂੰ ਸੁਨੇਹਾ ਦਿੱਤਾ ਕਿ ਨਹੀਂ ਦਿੱਤਾ ਤੁਸੀਂ?
ਤੁਸੀਂ ਸਿਰਫ ਦੱਸ ਰਹੇ ਆ ਕਿ ਅੱਜ ਬਾਜ਼ਾਰ ਬੰਦ ਆ ਜੀ, ਅੱਜ ਪੰਜਾਬ ਆਹ ਥੋੜੀ ਭਾਜੀ ਗੱਲ ਆ ਯਾਰ।
ਉਹ ਉਹਨਾਂ ਦੀ ਦੁਕਾਨੇ
ਉਹਨਾਂ ਨੇ
ਭਾਈ ਸੱਤਾ ਕਿੱਥੇ ਆ ਜੀ?
ਨਹੀਂ, ਉਹ ਸਾਡਾ ਭਾਜੀ ਆ, ਉਹ ਸਾਡਾ ਭਰਾ ਆ, ਉਹ ਸਾਡਾ ਭਰਾ ਆ, ਪਰ ਉਹਦੀ ਦੁਕਾਨ ਆਪਦੀ ਕਰਿਆਨੇ ਦੀ ਹੈ ਹੀ ਨਹੀਂ ਭਾਜੀ ਦੀ।
ਮਿਲਿਆ ਭਾਜੀ ਯਾਰ।
ਨਹੀਂ ਨਹੀਂ ਭਾਜੀ, ਜੋ ਮਰਜ਼ੀ ਹੋਵੇ।
ਫਿਰ ਦੱਸੋ ਕੀ ਕਰੀਏ? ਸਾਡਾ ਸੌਦੇ ਖਰਾਬ ਹੁੰਦੇ, ਦੱਸੋ ਜੀ।
ਹਾਂ ਮੇਰੀ ਸੁਣੋ ਤੁਸੀਂ ਗੱਲ, ਮੈਂ ਤਾਂ ਇੱਕੋ ਗੱਲ ਸਾਫ਼ ਕਹਿੰਦਾ ਭਾਜੀ ਤੁਹਾਨੂੰ, ਤੁਸੀਂ ਸਾਰੇ ਆ ਜਿੰਨੇ ਚਿਹਰੇ ਖੜੇ ਆ ਮੱਕੜ ਉਹ ਮੱਕੜ ਸਾਹਿਬ ਕੋਲੋਂ ਆ ਜਿੰਨੇ ਚਿਹਰੇ ਖੜੇ ਆ, ਕੱਲਾ ਕੱਲਾ ਚਿਹਰਾ ਮੈਨੂੰ ਜਾਣਦਾ, ਮੈਂ ਕੱਲੇ ਕੱਲੇ ਚਿਹਰੇ ਨੂੰ ਜਾਣਦਾ, ਕੱਲਾ ਨੂੰ ਜਾਣਦਾ ਨਾ।
ਉਹਦੀ ਦੁਕਾਨ ਹੋਵੇ ਭਾਜੀ, ਪਤਾ ਲੱਗਣਾ। ਮੈਂ ਮੰਨਦਾ ਗੱਲ ਨੂੰ ਭਾਜੀ। ਉਹ ਭਾਜੀ ਦੀ ਦੁਕਾਨ ਹੀ ਹੰਨੇ ਕਰਿਆਨੇ ਦੀ ਹੈ ਨਹੀਂ। ਵੀਰ ਭਾਜੀ ਅਸੀਂ ਵੀ ਜਾਣਦੇ ਆ।
ਪਰ ਇੱਕ ਗੱਲ ਸਾਨੂੰ ਮੈਂ ਮੰਨਣੀ ਪਊਣੀ, ਦੁਕਾਨ ਤੁਹਾਡੀ ਬੰਦ ਨਹੀਂ ਕਰਾਉਣੀ, ਪਰ ਅਸੀਂ ਇਹ ਮ- ਸਮਝਾਂਗੇ ਵੀ ਤੁਸੀਂ ਜੋ ਸਰਕਾਰ ਕਿਸਾਨਾਂ ਦੇ ਗੋਲੀਆਂ ਮਾਰਦੇ ਉਹਨਾਂ ਹਮਾਇਤ
ਨਹੀਂ, ਅਸੀਂ ਤੁਹਾਡੇ ਨਾਲ ਆ ਭਾਜੀ, ਅਸੀਂ ਤੁਹਾਡੇ ਨਾਲ ਆ ਭਾਜੀ, ਪਰ ਸਾਡਾ ਸਹਿਯੋਗ ਦਿਆ ਕਰੋ ਭਾਜੀ।
ਨਹੀਂ, ਤੁਹਾਡੀ ਹਮਾਇਤ, ਤੁਹਾਡੀ ਸਰਕਾਰ ਨੂੰ ਹਮਾਇਤ ਆ, ਸਾਨੂੰ ਹਮਾਇਤ ਨਹੀਂ।
ਹਾਂ, ਅਸੀਂ ਤੁਹਾਡੇ ਨਾਲ ਆ ਭਾਜੀ।
ਆਜੋ ਆਜੋ
ਆ ਜਾਓ, ਆ ਜਾਓ, ਆ ਜਾਓ।
ਤੁਹਾਡੀ ਸਰਕਾਰ ਨੂੰ ਹਮਾਇਤ ਆ, ਜਿਹੜੀ ਗੋਲੀਆਂ ਚਲਾ ਕੇ ਸਾਨੂੰ ਹਮਾਇਤ ਨਹੀਂ।
ਆਜੋ ਆਜੋ।
ਤੁਸੀਂ ਬੀਜੇਪੀ ਦੇ ਮੈਂਬਰ ਹੋ। ਮੇਰੀ ਭਾਈ ਸੁਣੀ ਗੱਲ, ਸੁਣੀ ਗੱਲ।
ਮੈਂ ਤਾਂ ਹੀ ਨਹੀਂ ਬੋਲਦਾ ਪਿਆ ਕਿ ਤੁਸੀਂ ਇਹ ਗੱਲ ਕਹਿਣੀ ਹੈ ਬੀਜੇਪੀ ਦੇ ਮੈਂਬਰ ਹੋ, ਮੈਂ ਤਾਂ ਹੀ ਨਹੀਂ ਬੋਲਦਾ ਪਿਆ।
ਮੈਂ ਤੁਹਾਡੀ ਦੁਕਾਨ ਤੇ ਆਉਣਾ, ਤੁਹਾਡੀ ਦੁਕਾਨ ਤੇ ਮੈਂ ਆਉਣਾ, ਮੈਂ ਤੁਹਾਡੇ ਸਾਥ ਖਰੀਦਣਾ ਯਾਰ। ਆਪਣੇ ਭਰਾਵਾਂ ਬੰਦੀ ਪਹਿਲਾਂ ਰੱਖੋ, ਪਾਰਟੀਆਂ ਬਾਅਦ 'ਚ ਰੱਖੋ,
ਬਿਲਕੁਲ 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 ਭਾਈ, ਸਹੀ ਗੱਲ ਹੈ ਤੁਹਾਡੀ। ਪਾਰਟੀਆਂ ਬਾਅਦ ਚ, ਪਹਿਲਾਂ ਭਰਾਚਾਰੀ ਹੈ, ਪਹਿਲਾਂ ਭਰਾਚਾਰੀ ਹੈ।
ਭਰਾਵਾਂ ਬੰਦੀ ਰੱਖੋ।
ਪਰ ਤੁਹਾਡੀ ਰਿਕੁਐਸਟ ਹੋਣੀ ਚਾਹੀਦੀ ਹੈ, ਤੁਸੀਂ ਇਹਨਾਂ ਇਕੱਲੇ ਕਰਿਆਨਾ ਸਟੇਸ਼ਨ ਨੂੰ ਨਹੀਂ, ਸ਼ਹਿਰ ਦੇ ਬੰਦੇ ਸਾਦੇ, ਵੀਹ ਪੰਜਾਹ ਬੰਦੇ ਸਾਦੇ, ਗੱਲ ਕਰ।
ਸਾਰੇ ਸਾਰੇ ਤੁਰ- ਸਾਰੇ ਤੁਰ ਕੇ ਅਨਾਉਂਸਮੈਂਟ ਨਾਲ ਬੇਨਤੀ ਕੀਤੀ ਆ। ਇਹਦੇ ਵਿੱਚ ਬਾਈਟਾਂ ਵੀ ਆ, ਵਿੱਚ ਵੀਡੀਓ ਵੀ ਆ।
ਆ ਭਾਜੀ, ਕੱਟੋ ਇੱਥੋਂ ਪਹਿਲਾਂ।
ਦੁੱਗਲ ਸਾਹਿਬ ਦੇ ਕਹਿਣ ਤੇ ਚਾਰ ਵਜੇ ਮੀਟਿੰਗ, ਸੁਣੋ ਸੁਣੋ, ਚਾਰ ਵਜੇ ਮੀਟਿੰਗ ਰੱਖੀ ਗਈ ਸੀਗੀ ਜੀ। ਦੁੱਗਲ ਸਾਹਿਬ ਪੌਣੇ ਪੰਜ ਵਜੇ ਤੱਕ ਨਹੀਂ ਆਏ ਉੱਥੇ। ਸਾਨੂੰ ਕੁਝ ਵੀ ਨਹੀਂ ਪਤਾ ਵੀ ਕੀ ਹੋਇਆ ਕੀ ਨਹੀਂ ਹੋਇਆ।
ਤੁਹਾਡਾ ਬਾਈ ਜੀ ਦੇਖੋ, ਤੁਹਾਡਾ ਆਪਸ ਵਿੱਚ ਨਹੀਂ ਹੋ ਸਕਦਾ, ਸਾਨੂੰ ਨਹੀਂ ਪਤਾ ਵੀ ਦੁੱਗਲ ਸਾਹਿਬ ਦਾ ਇਸ਼ੂ ਆ ਉਹ ਤੁਹਾਡਾ ਤੁਹਾਡਾ ਆਪਸੀ ਮਸਲਾ ਵੀ ਤੁਹਾਡਾ ਪ੍ਰਧਾਨ ਹੈ ਨਹੀਂ ਹੈ।
ਨਹੀਂ ਨਹੀਂ, ਸਾਡੇ ਤੋਂ ਨਾਰਾਜ਼ ਹੋ ਗਿਆ, ਵੱਡਾ ਭਰਾ ਆ ਸਾਡਾ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਬਾਜ਼ਾਰ ਨੂੰ ਕੋਈ ਮੈਸੇਜ ਤਾਂ ਚਾਹੀਦਾ ਸੀ ਭਾਜੀ ਵੀ ਬਾਜ਼ਾਰ ਦੇ ਨਾਲ ਸਹਿਯੋਗ ਕਰੋ।
ਪਰ ਭਾਈ ਮੇਰੀ ਸੁਣਿਓ ਗੱਲ, ਸੁਣਿਓ ਗੱਲ, ਮੇਰੀ ਸੁਣਿਓ ਗੱਲ ਪਹਿਲਾਂ। ਆਪਾਂ ਭਾਈਚਾਰਾ ਇੱਕ ਆਪਣਾ ਭਾਈਚਾਰਾ ਜੇ ਇੱਕ ਆ ਮੱਕੜ ਸਾਹਿਬ, ਇਹ ਇਹਦਾ ਆਪਾਂ ਕੱਲ ਨੂੰ ਜ਼ੁਲਮ
ਬਿਲਕੁਲ ਹੈ ਸਾਰਿਆਂ ਨਾਲ ਹੀ ਪਰ ਦੁਕਾਨਦਾਰ ਪਰੇਸ਼ਾਨ ਕਿਉਂ ਹੁੰਦੇ ਆ? ਪਹਿਲਾਂ ਆਹ ਗੱਲ ਕਰਦੇ ਆ।
ਜਿਹੜਾ ਸਾਡਾ ਪ੍ਰਧਾਨ ਆ, ਉਹ ਤੁਹਾਡੀ ਯੂਨੀਅਨ ਦਾ ਮੈਂਬਰ ਆ।
ਭਾਈ ਨਹੀਂ ਨਹੀਂ,
ਦੁਕਾਨਦਾਰ ਜਿਹੜਾ ਆ
ਜਿਹੜਾ ਸਾਡਾ ਪ੍ਰਧਾਨ ਆ, ਤੁਹਾਡੀ
ਜੇ ਸਰਕਾਰ ਕੱਲ ਨੂੰ ਬਦਲ ਜੂਗੀ,
ਉਹਦਾ ਸਾਡੇ ਬਿਨਾਂ ਨਹੀਂ, ਸਾਡਾ ਤੁਹਾਡੇ ਬਿਨਾਂ ਨਹੀਂ।
ਯੂਨੀਅਨ ਦਾ ਮੈਂਬਰ ਆ।
ਜੇ ਕੱਲ ਨੂੰ ਸਰਕਾਰ
ਬਿਲਕੁਲ ਜੁੜੇ ਹੋਏ ਆ ਭਾਜੀ,
ਇੱਕ ਦੂਜੇ ਦੇ ਨਾਲ ਆਪਾਂ ਜੁੜੇ ਹੋਏ ਆ।
ਤੁਸੀਂ ਨਾ ਸਾਨੂੰ ਸਰਕਾਰ ਦੇ ਖਿਲਾਫ ਜੋੜੋ, ਸਾਡੀਆਂ ਦੁਕਾਨਾਂ ਨਾ ਬੰਦ ਕਰਾਓ।
ਰਹਿਣ ਦੇ ਯਾਰ ਭਾਜੀ, ਨਹੀਂ ਨਹੀਂ, ਭਾਈ ਤਾਂ ਕਹਿੰਦੇ ਚਲੋ ਆ ਜਾਓ,
ਸਾਨੂੰ ਕਹੋ ਸਾਡੇ ਨਾਲ ਚੱਲੋ, ਸਾਡੀਆਂ ਦੁਕਾਨਾਂ ਨਾ ਬੰਦ ਕਰਾਓ।
ਆਓ ਚੱਲੀਏ, ਆਓ ਚੱਲੀਏ।
ਹਾਂ, ਦੁਕਾਨਾਂ ਖੁੱਲਣ ਦਿਓ, ਆਪ ਨਾਲ ਲੈ ਕੇ ਚੱਲੋ,
ਆ ਜਾਓ, ਚਲੋ ਨਾਲ।
ਅਸੀਂ ਤਾਂ ਕਹਿੰਦੇ ਆ
ਫੇਰ ਨਾਲ ਲੈ ਕੇ ਚੱਲੋ ਸਾਨੂੰ।
ਅਸੀਂ ਨਾਲ ਚੱਲਦੇ ਤੁਹਾਡੇ।
ਸਾਡੀਆਂ ਦੁਕਾਨਾਂ ਨਾ ਬੰਦ ਕਰਾਓ, ਸਾਨੂੰ ਨਾਲ ਲੈ ਕੇ ਚੱਲੋ, ਅਸੀਂ ਨਾਲ ਜਾਵਾਂਗੇ। ਹਾਂ, ਹਾਂਜੀ ਹਾਂਜੀ।
ਇੱਕ ਬੇਨਤੀ,
ਉਹ ਭਾਈ ਭਾਜੀ, ਹੁਣ ਕੋਈ ਨਹੀਂ ਕਰਦਾ, ਹੁਣ ਨਹੀਂ ਸਰਦਾ ਕਿਸੇ ਦਾ ਭਾਜੀ ਯਾਰ।
ਉਹ ਵੀ ਤਿੰਨ ਚਾਰ ਵਜੇ ਦੇ ਕਾਲ ਆ।
ਅਸੀਂ ਤੁਹਾਡੇ ਨਾਲ ਆ, ਸਾਨੂੰ ਨਾਲ ਲੈ ਕੇ ਚੱਲੋ, ਨਾਲ ਲੈ ਕੇ ਚੱਲੋ।
ਅੱਜ ਤੁਸੀਂ ਮੰਨਦੇ ਆ, ਤੁਸੀਂ ਇਹ ਗੱਲ ਨੂੰ ਮੰਨ, ਇੱਕ ਮਿੰਟ, ਤੁਸੀਂ ਇੱਕ ਗੱਲ ਨੂੰ ਮੰਨਦੇ ਆ, ਤੁਸੀਂ ਇੱਕ ਇੱਕ ਮਿੰਟ ਭਾਜੀ, ਤੁਸੀਂ ਇੱਕ ਗੱਲ ਸੁਣੋ ਪਹਿਲਾਂ, ਮਨ ਸੁਣ ਤਾਂ ਲਓ ਪਹਿਲਾਂ, ਪੂਰੀ ਗੱਲ ਸੁਣ ਲਓ।
ਕਿੱਥੇ ਹੁਣੇ ਤਾਂ ਨਾਲ ਚੱਲਾਂਗੇ ਤੁਹਾਡੇ, ਹੁਣੇ ਹੀ ਏਦਾਂ ਨਾਲ ਚੱਲਾਂਗੇ। ਬਾਜ਼ਾਰ ਨਾ ਬੰਦ ਕਰਾਓ, ਸਰਕਾਰ ਦੇ ਖਿਲਾਫ ਸਾਡੇ ਕੋਲ ਜੋ ਕਰਾਉਣਾ ਕਰਾਓ।
ਬੱਸਾਂ ਬੰਦ ਨੇ ਅੱਜ, ਬੱਸਾਂ ਬੰਦ ਨੇ ਅੱਜ।
ਆ ਵੀ ਭਰਾ ਸਾਡਾ ਹੀ ਆ।
ਭਾਈ ਇੱਕ ਮਿੰਟ ਸੁਣਿਓ, ਬੱਸਾਂ ਬੰਦ ਨੇ,
ਗੱਲ ਗੱਲ ਕਰ।
ਕਾਰਾਂ ਬੰਦ ਆ।
ਬੱਸਾਂ ਬੰਦ ਆ, ਬਾਜ਼ਾਰ ਬੰਦ ਆ, ਲੋ- ਲੋਕੀ ਬੰਦ ਆ ਭਾਜੀ, ਫੇਰ ਬਾਜ਼ਾਰ 'ਚ ਕਿਉਂ ਆਉਣਾ?
ਮੈਂ ਕਿਹਾ ਤੁਸੀਂ ਸਾਨੂੰ ਨਾਲ ਲੈ ਜਾਓ ਆਪਣੇ, ਤੁਹਾਨੂੰ ਤਾਂ ਤੁਹਾਨੂੰ ਤਾਂ ਸਾਥ ਚਾਹੀਦਾ, ਸਾਥ ਚਾਹੀਦਾ,
ਸਰਕਾਰੀ ਦਫ਼ਤਰ ਖੁੱਲੇ ਆ।
ਸਰਕਾਰੀ ਦਫ਼ਤਰ ਸਾਰੇ ਖੁੱਲੇ ਆ।
ਤੁਹਾਨੂੰ ਤਾਂ ਸਾਥ ਚਾਹੀਦਾ। ਦੁਕਾਨਾਂ ਬੰਦ ਉਹਨਾਂ ਦਾ ਮਤਲਬ ਤਾਂ ਨਹੀਂ ਕੋਈ, ਤੁਹਾਨੂੰ ਸਾਡਾ ਸਾਥ ਚਾਹੀਦਾ, ਤੁਹਾਨੂੰ ਸਾਡਾ ਸਾਥ ਚਾਹੀਦਾ ਨਾ।
ਸਿਰਫ ਸਰਕਾਰ ਦੇ ਹੱਕ 'ਚ ਬੋਲੋ,
ਅਸੀਂ ਸਾਥ ਦੇਣ ਨੂੰ ਤਿਆਰ ਆ,
ਉਹ ਨਹੀਂ ਭਾਜੀ, ਚਲੋ
ਚਲੋ ਵੀ
ਅਸੀਂ ਸਾਥ ਦਿੰਦੇ ਤੁਹਾਡਾ।
ਆਹ ਦੇਖੋ, ਮਾਫੀ ਚਾਹੁੰਦੇ ਆ, ਮਾਫੀ ਚਾਹੁੰਦੇ ਆ, ਮਾਫੀ ਚਾਹੁੰਦੇ ਆ, ਪਰ
ਦੁਕਾਨਾਂ ਨਾ ਬੰਦ ਕਰਾਓ, ਸਾਡਾ ਸਾਥ ਲਵੋ। ਅਸੀਂ ਨਾਲ ਆ ਤੁਹਾਡੇ, ਅਸੀਂ ਨਾਲ ਆ ਤੁਹਾਡੇ।
ਉੱਥੇ ਅੰਦਰ ਹੀ ਆ।
ਪਰ ਗੱਲ ਸੁਣੋ, ਮਾਫੀ ਚਾਹੁੰਦੇ ਆ ਅਸੀਂ।
ਨਹੀਂ, ਅਸੀਂ ਨਾਲ ਆ, ਚਲੋ ਜਿੱਥੇ ਜਾਣਾ ਬੋਲੋ, ਬੋਲੋ ਕਿੱਥੇ ਜਾਣਾ।
ਨਹੀਂ ਨਹੀਂ, ਤੁਸੀਂ ਭਾਜੀ ਇੱਕ ਮਿੰਟ ਸਾਰੀ ਭਾਜੀ, ਜੋ ਤਸ਼ੱਦਦ ਸਾਡੇ ਤੇ ਹੋ ਰਿਹਾ, ਸੁਣੋ ਭਾਜੀ, ਸੁਣਨੀ ਜ਼ਿਆਦਾ ਕਿਸੇ ਦੀ ਸੁਣੋ ਵੀ, ਜੋ ਤਸ਼ੱਦਦ ਸਾਡੇ ਤੇ ਹੋ ਰਿਹਾ ਉੱਥੇ ਉੱਥੇ ਉਹ ਗੋਲੀਆਂ ਚੱਲ ਰਹੀਆਂ ਜਿਹੜੀਆਂ ਲੋਕਾਂ ਪਹਿਲਾਂ।
ਮੈਂ ਕਿਹਾ ਨਾਲ ਆ ਜੀ, ਤੁਹਾਡੇ ਨਾਲ ਆ, ਨਾਲ ਆ। ਹਾਂਜੀ ਹਾਂਜੀ। ਮੈਂ ਕਿਹਾ ਉੱਥੇ ਲੈ ਜਾਓ ਨਾਲ, ਨਾ ਜਾਵਾਂਗੇ ਤਾਂ ਦੱਸਿਓ, ਬੋਲੋ।
ਨਹੀਂ ਨਹੀਂ ਯਾਰ, ਆਹ ਬੋਲੋ ਨਹੀਂ, ਤੁਸੀਂ ਗੱਲੇ ਨਹੀਂ ਸੁਣਦੇ ਕਿਸੇ ਦੀ।
ਉਹ ਸਾਡੇ ਆਪਣੇ ਹੀ ਦੇਖ ਕੇ ਸਾਡੇ ਤੇ ਮਾਮਲੇ ਹੋ ਰਹੇ ਆ।
ਮੈਂ ਕਿਹਾ ਚਲੋ ਚੱਲਦੇ ਨਾਲ ਤੁਹਾਡੇ।
ਹਾਂ, ਇੱਕ ਮਿੰਟ, ਤੁਸੀਂ ਗੱਲੇ ਨਹੀਂ ਸੁਣਦੇ।
ਹਾਂਜੀ
ਇੱਕ ਮਿੰਟ, ਤੁਸੀਂ ਫੇਰ ਦੁਕਾਨਾਂ ਖੋਲ ਕੇ ਉਸੇ ਸਰਕਾਰ ਦੇ ਪੱਖ 'ਚ ਭੁਗਤ ਰਹੇ ਆ। ਮੇਰੀ ਬੇਨਤੀ ਸਾਡੇ ਮਨ 'ਚ ਹੈ, ਮੈਂ ਮਨ ਦੀ ਸਿੱਧੀ ਗੱਲ ਕਰਦਾ।
ਭਾਜੀ, ਇਹ ਨਹੀਂ ਹੈਗਾ, ਇਦਾਂ ਨਹੀਂ ਹੈਗਾ। ਨਹੀਂ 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 ਨਹੀਂ, ਆਹ ਨਹੀਂ ਹੈਗਾ। ਤੁਹਾਨੂੰ ਕਿਹਾ ਨਾਲ ਲੈ ਜਾਓ ਸਾਨੂੰ ਯਾਰ।
ਸ਼ਹਿਰ ਨੂੰ ਨਾਲ ਲਾਓ ਤੁਸੀਂ।
ਪਹਿਲਾਂ ਗੋਲੀ ਸਾਡੇ ਮਰਾ ਦਿਓ, ਨਾ ਉਠਾਵਾਂਗੇ ਤਾਂ ਦੱਸਿਓ। ਦੁਕਾਨਾਂ ਨਾ ਬੰਦ ਕਰਾਓ ਸਾਡੀਆਂ ਭਾਜੀ।
ਇਹਨਾਂ ਨੇ ਕਿਹਾ ਵੀ ਦੁਕਾਨਦਾਰ ਪੈਸੇ ਲੈ ਕੇ ਰੇਹੜੀਆਂ ਮੋਹਰੇ ਲਾਉਂਦੇ ਆ। ਉਦੋਂ ਦੁਕਾਨਦਾਰਾਂ ਨਾਲ ਕੀ ਹੋਇਆ ਸੀਗਾ?
ਭਾਈ ਨੇ ਕਿਹਾ ਇਹ ਗੱਲ ਐਸਐਚਓ ਦੇ ਕੋਲ ਲਿਆ ਕੇ।
ਹੁਣ ਵੀ ਕਹਿੰਦੇ
ਕਿਉਂ ਭਾਜੀ, ਤੁਸੀਂ ਉਦੋਂ ਗਿਆ ਸਾਰਿਆਂ ਸਾਹਮਣੇ ਵੀ ਦੁਕਾਨਦਾਰ ਪੈਸੇ ਲੈ ਕੇ ਰੇੜੀਆਂ ਮੋਹਰੇ ਲਵਾਉਂਦੇ ਆ, ਉਦੋਂ ਦੁਕਾਨਦਾਰ ਭਾਈਚਾਰਾ ਕਿੱਥੇ
ਅਸੀਂ ਰੇਹੜੀਆਂ ਅੱਜ ਵੀ ਬੰਦ ਕਰਾਓ, ਰੇਹੜੀਆਂ ਬੰਦ ਚਾਹੀਦੀਆਂ, ਦੁਕਾਨਦਾਰ
ਇੱਕ ਮਿੰਟ ਗੱਲ ਸੁਣੋ ਜੀ, ਇੱਕ ਮਿੰਟ ਜੀ, ਇੱਕ ਮਿੰਟ ਗੱਲ ਸੁਣੋ।
ਇਹ ਗੱਲ ਹੈ ਭਾਜੀ, ਇਹਦਾ ਮੁੱਦਾ ਵਿੱਚ ਰੋਣਾ ਰਲਾ ਲਓ।
ਦੇਖੋ ਜੀ, ਸਾਡੀ ਹੈ ਤੁਹਾਨੂੰ ਬੇਨਤੀ,
ਉਹ ਭਾਜੀ ਨਾਲ ਆ, ਮੈਂ ਕਿਹਾ ਲੈ ਜਾਓ।
ਭਾਈ ਤੇ ਨਾਲ ਆ, ਚਲੋ ਚੱਲੀਏ।
ਉਹ ਗੋ- ਗੋਲੀਆਂ ਖਾ ਕੇ ਲੈ ਜਾਓ ਨਾਲ, ਖਾਵਾਂਗੇ ਭਾਜੀ। ਬਾਜ਼ਾਰ ਨਾ ਬੰਦ ਕਰਾਓ ਸਾਡਾ।
ਦੇਖੋ, ਅਸੀਂ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ, ਬਾਜ਼ਾਰ ਬੰਦ ਨਹੀਂ ਕਰੋਗੇ, ਤੁਹਾਡੀ
ਜਿਹੜਾ ਪੰਤਾਲੀ ਉਹ ਵੀ ਕਲੀਅਰ
ਤੁਹਾਡੀ ਮਰਜ਼ੀ, ਅਸੀਂ ਤੁਹਾਡੀ ਰਿਕੁਐਸਟ ਕੀਤੀ, ਬਾਜ਼ਾਰ ਤੁਸੀਂ ਬਾਜ਼ਾਰ ਖੋਲ ਲਓ,
ਚਲੋ ਚੱਲ ਤੁਰੋ ਯਾਰ।
ਹਾਂ, ਨਾਲ ਚੱਲੋ, ਨਾਲ ਲੈ ਜਾਓ, ਨਾਲ ਲੈ ਜਾਓ। ਬਾ ਬਾਜ਼ਾਰ ਖੁੱਲਾ ਹੈ ਜੀ, ਖੁੱਲਾ ਖੁੱਲਾ ਬਾਜ਼ਾਰ।
ਨਹੀਂ ਤੁਸੀਂ ਕਰਨਾ ਤੁਹਾਡੀ ਮਰਜ਼ੀ।
ਤੁਸੀਂ ਆਪਣੀ ਇਹ ਆਪਣੀ ਆ ਗਿਆ ਭਾਈ, ਆ ਗਿਆ ਯਾਰ, ਇੱਕ ਮਿੰਟ ਯਾਰ, ਤੁਸੀਂ ਆਪਣੀ ਜਿੱਤ ਸਮਝੋ, ਬਾਜ਼ਾਰ ਖੋਲਣ ਨੂੰ।
ਅਸੀਂ
ਉਹ ਜੱਜ ਨਹੀਂ ਭਾਜੀ, ਜੱਜ ਨਹੀਂ, ਉਹ ਜੱਜ ਨਹੀਂ ਭਾਜੀ ਹੈਗੀ।
ਪਰ ਗੱਲ ਸੁਣ ਲਓ ਮੇਰੀ, ਇਹ ਬਾਰੀ ਸਾਰਿਆਂ ਦੀ ਆ ਜਾਣੀ, ਬਾਰੀ ਤੁਹਾਡੀ ਵੀ ਆ ਜਾਣੀ, ਸਾਡੇ ਨਾਲ ਖੜੋ, ਅਸੀਂ ਤੁਹਾਡੇ ਨਾਲ ਖੜਾਂਗੇ।
ਬਾਅਦ ਚ ਕਰਾਂਗੇ ਗੱਲ। ਉਹ ਤੁਰ ਤਾਂ ਸਹੀ ਤੂੰ, ਬਾਅਦ ਚ
ਕਰ ਰਹੀ ਹੈ। ਅਸੀਂ ਸਾਰੇ ਬਾਜ਼ਾਰ ਨੂੰ ਇੱਕ ਬੇਨਤੀ ਕੀਤੀ ਸੀ, ਜੋ ਧੱਕਾ ਸਾਡੇ ਨਾਲ ਹੋ ਰਿਹਾ ਕੱਲ੍ਹ ਨੂੰ ਤੁਹਾਡੇ ਨਾਲ ਵੀ ਹੋਊਗਾ। ਅੱਜ ਜਿਹੜੇ ਦੁਕਾਨਦਾਰ ਬੰਦ ਨੇ, ਦੁਕਾਨਾਂ ਬੰਦ ਨੇ, ਉਹਨਾਂ ਦਾ ਅਸੀਂ ਕੋਟ ਕੋਟ ਧੰਨਵਾਦ ਕਰਦੇ ਹਾਂ ਵੀ ਉਹ ਇਨਸਾਨੀਅਤ ਦਾ ਦਰਦ ਸਮਝਦੇ ਆ। ਪਰ ਜਿਹੜੇ ਅੱਜ ਸਰਕਾਰ ਦੇ ਪੱਖ ਵਿੱਚ ਦੁਕਾਨਾਂ ਖੋਲੀਆਂ ਸਾਥੀਆਂ ਨੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਉਹਨਾਂ ਦਾ ਧੰਨਵਾਦ ਤਦ ਕਰਦੇ ਹਾਂ, ਸਾਨੂੰ ਪਤਾ ਆ ਵੀ ਸਾਡਾ ਦਰਦੀ ਕੌਣ ਹੈ, ਸਾਡਾ ਨਹੀਂ ਦਰਦ ਬੇਦਰਦੀ ਕੌਣ ਹੈ।
ਬਾਜ਼ਾਰ ਵਾਲੇ ਕਹਿ ਰਹੇ ਤੁਸੀਂ ਉਹਨਾਂ ਨਾਲ ਕੋਈ ਮੀਟਿੰਗ ਨਹੀਂ ਕੀਤੀ।
ਭਾਜੀ ਦੇਖੋ, ਤੁਹਾਡੇ ਮੀਡੀਆ ਦੇ ਵਾਈਟ ਨੇ, ਸਾਰੇ ਸ਼ਹਿਰ ਦੇ ਵਿੱਚ ਲਾਊਡ ਸਪੀਕਰ ਨਾਲ ਅਨਾਉਂਸਮੈਂਟ ਹੋਈ ਹੈ। ਪਰਸਨਲ ਬੱਬੀ ਭਾਜੀ ਨੂੰ ਪਰਸਨਲ ਫੋਨ ਮੈਂ ਕੀਤਾ, ਜਦ ਕਿ ਇਸ ਦੁਕਾਨ ਦੇ ਵਿੱਚ ਅੱਸੀ ਪਰਸੈਂਟ ਸਮਾਨ ਸਾਡੇ ਕਿਸਾਨ ਮਜ਼ਦੂਰਾਂ ਦੇ ਘਰੋਂ ਆਉਂਦਾ, ਸਾਨੂੰ ਹੀ ਅਸੀਂ ਖਰੀਦਦੇ, ਅਸੀਂ ਇਹਨਾਂ ਨੂੰ ਦਿੰਦੇ ਹਾਂ। ਪਰ ਬੇਨਤੀ ਇਹ ਆ, ਸਾਨੂੰ ਅੱਜ ਸਪਸ਼ਟ ਹੋ ਗਿਆ ਵੀ ਗਰਿਆਂ ਦੇ ਜਿਹੜੇ ਸਾਥੀ ਕੁਛ ਸਾਡੇ ਕੁਛ ਸਾਥੀ ਸਾਡੇ ਨਾਲ ਆ, ਕੁਛ ਸਾਥੀ ਸਰਕਾਰ ਦੇ ਨਾਲ, ਉਹ ਜ਼ਬਰਦਸਤ ਹਮਾਇਤ ਕਰ ਰਹੇ ਆ, ਬਹੁਤ ਜ਼ਬਰਦਸਤ।
ਚੱਲ ਤੁਰ, Thank you.
ਪੂਰੇ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ, ਪਰ ਗਰਾਇਆਂ ਦੇ ਵਿੱਚ ਮਾਹੌਲ ਹੋਰ ਤਰ੍ਹਾਂ ਦੇਖਣ ਨੂੰ ਮਿਲਿਆ। ਫਿਲੌਰ ਵੀ ਬੰਦ ਆ ਤੇ ਗਰਾਇਆਂ ਦੇ ਵਿੱਚ ਜਿਹੜਾ ਆ ਸ਼ਹਿਰ ਵਾਸੀਆਂ ਨੇ, ਦੁਕਾਨਦਾਰਾਂ ਨੇ ਬੰਦ ਨਹੀਂ ਕੀਤਾ, ਕੀ ਕਹੋਗੇ?
ਦੇਖੋ, ਇਹਦੇ ਵਿੱਚ ਜੀ ਇਹ ਤੇ ਅ, ਸਾਰੇ ਹੀ ਕਿਸਾਨ ਜਥੇਬੰਦੀਆਂ ਵੱਲੋਂ ਪੰਜਾਬ ਬੰਦ ਦੀ ਕਾਲ ਸੀਗੀ ਤੇ ਉਹ ਵੱਖ-ਵੱਖ ਪੂਰੇ ਭਾਰਤ ਦੇ ਵਿੱਚ ਹੀ ਚੱਲ ਰਿਹਾ। ਸੋ ਉਹਦੇ ਵਿੱਚ ਅ, ਇਹਦੇ ਵਿੱਚ ਕਿਸੇ ਵੀ ਅ, ਜਿਹੜਾ ਹੈ ਜਥੇਬੰਦੀ ਵੱਲੋਂ ਕਿਸੇ ਨੂੰ ਫੋਰਸਫੁਲੀ ਕੋਈ ਬੰਦ ਨਹੀਂ ਕਰਵਾਇਆ ਜਾ ਰਿਹਾ। ਉਹ ਅ, ਜਿਹੜੀ ਇੱਕ ਕਹਿ ਲਓ ਕਿ ਸਿੰਬੋਲਿਕ ਉਹ ਆਪਣੇ ਤੌਰ ਤੇ ਰਿਕੁਐਸਟ ਕਰ ਰਹੇ ਸੀਗੇ ਹਰ ਜਗ੍ਹਾ ਤੇ, ਉਹ ਜਿੱਥੇ ਕਿਸੇ ਨੇ ਕਰ ਰਿਹਾ ਉਹਨੂੰ ਅ, ਉਹ ਅ, ਆਪਣੀ ਇੱਛਾ ਦੇ ਮੁਤਾਬਕ ਹੀ ਕਰ ਰਹੇ ਨੇ, ਕੋਈ ਅਦਰਵਾਈਜ਼ ਕੋਈ ਪ੍ਰੈਸ਼ਰ ਪ੍ਰੈਸ਼ਰਾਈਜ਼ ਨਹੀਂ ਕੀਤਾ ਜਾ ਰਿਹਾ ਕਿਸੇ ਨੂੰ।
ਕਿਸਾਨ ਜਥੇਬੰਦੀਆਂ ਤੇ ਸ਼ਹਿਰ ਦੁਕਾਨਦਾਰਾਂ ਵਿੱਚ ਵੀ ਕੰਟਰਾਸਟ ਵੀ ਦੇਖਣ ਨੂੰ ਮਿਲਿਆ ਇਸ ਨੂੰ।
ਨਹੀਂ, ਇਦਾਂ ਦਾ ਕੁਝ ਨਹੀਂ, ਕੰਟਰਾਸਟ ਨਹੀਂ ਜੀ। ਉਹ ਜਸਟ ਇੱਕ ਆਪਾਂ ਕਹਿ ਦਈਏ ਕਿ ਟ੍ਰੈਫਿਕ ਵਾਂਗੂ ਦੇਖਣ ਵਾਂਗੂ ਲੱਗਦਾ ਸੀਗਾ ਕਿ ਜ- ਉਹ ਆ ਰਹੇ ਨੇ, ਉਹ ਆਪਣੇ ਧਰਨਾ ਪ੍ਰਦਰਸ਼ਨ ਵਾਲੀ ਜਿਹੜੀ ਇੱਕ ਉਹਨਾਂ ਦੀ ਜਗ੍ਹਾ ਅ, ਨਿਯਤ ਸੀਗੀ ਉਹਦੇ ਤੇ ਜਾ ਰਹੇ ਸੀਗੇ ਤੇ ਅ, ਉਹਦੇ ਰਸਤੇ ਦੇ ਵਿੱਚ ਹੀ ਆ, ਅਦਰਵਾਈਜ਼ ਕੋਈ ਇਹਦੇ ਉਹ ਨਹੀਂ ਹੈ।
ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰੋਗੇ?
ਇਹ ਦੇਖੋ ਜੀ, ਇਹਦੇ ਵਿੱਚ ਅ, ਜਿਹੜਾ ਇਹ ਅ, ਇੰਡੀਆ ਲੈਵਲ ਤੇ ਸਾਰੇ ਅ, ਜਿਹੜੀ ਕਾਲ ਦਿੱਤੀ ਹੋਈ ਆ ਉਹ ਚੱਲ ਰਿਹਾ। ਇਹਦੇ ਵਿੱਚ ਮੈਨੂੰ ਲੱਗਦਾ ਕਿ ਸਾਰਿਆਂ ਨੂੰ ਆਪੋ ਆਪਣੇ ਅ, ਜਿਹੜਾ ਅ, ਮਤ ਦੇ ਮੁਤਾਬਕ ਜਿਹੜਾ ਆ ਚੱਲਣਾ ਚਾਹੀਦਾ ਤੇ ਪੀਸਫੁਲੀ ਜਿਹੜਾ ਵੀ ਹੈਗਾ ਆ, ਉਹ ਚੀਜ਼ ਹੁੰਦੀ ਰਹਿਣੀ ਚਾਹੀਦੀ ਹੈ।
ਸੋਲਾਂ ਫਰਵਰੀ ਦੇ ਭਾਰਤ ਬੰਦ ਨੂੰ ਲੈ ਕੇ ਜਿੱਥੇ ਵੱਖ-ਵੱਖ ਸੂਬੇ ਸੂਬੇ ਦੇ ਵਿੱਚ, ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਿਹੜਾ ਬੰਦ ਦਾ ਅਸਰ ਦੇਖਣ ਨੂੰ ਮਿਲ ਰਿਹਾ, ਉੱਥੇ ਗੱਲ ਕੀਤੀ ਜਾਵੇ ਗੁਰਾਇਆਂ ਦੀ ਤੇ ਗੁਰਾਇਆਂ ਦੇ ਵਿੱਚ ਜਿਵੇਂ ਪਹਿਲਾਂ ਹੀ ਦੁਕਾਨਦਾਰਾਂ ਵੱਲੋਂ ਕਿਹਾ ਗਿਆ ਸੀਗਾ ਕਿ ਅਸੀਂ ਜਿਹੜਾ ਆਪਣੀਆਂ ਦੁਕਾਨਾਂ ਬੰਦ ਨਹੀਂ ਕਰਾਂਗੇ, ਤੇ ਅੱਜ ਜਿਹੜਾ ਸਵੇਰੇ ਜਦੋਂ ਦੇਖਣ ਨੂੰ ਮਿਲਿਆ ਕਿ ਦੁਕਾਨਾਂ ਅੱਧੀਆਂ ਖੁੱਲ੍ਹੀਆਂ ਸੀਗੀਆਂ ਤੇ ਅੱਧੀਆਂ ਬੰਦ ਸੀਗੀਆਂ, ਜਿਸ ਨੂੰ ਲੈ ਕੇ ਜਦੋਂ ਜਥੇਬੰਦੀਆਂ ਦੇ ਆਗੂ ਜਿਹੜੇ ਕਿਸਾਨ ਜਿਹੜੇ ਆਏ ਨੇ ਤੇ ਉਹਨਾਂ ਨੂੰ ਦੁਕਾਨਾਂ ਦੁਕਾਨਦਾਰਾਂ ਨਾਲ ਜਿੱਥੇ ਉਹਨਾਂ ਨੇ ਦੁਕਾਨਾਂ ਬੰਦ ਨੂੰ ਲੈ ਕੇ ਅਪੀਲ ਕੀਤੀ ਕਿ ਦੁਕਾਨਾਂ ਜਿਹੜੀਆਂ ਖੁੱਲ੍ਹੀਆਂ ਉਹਨਾਂ ਨੂੰ ਬੰਦ ਕਰਕੇ ਸਾਡਾ ਸਮਰਥਨ ਕੀਤਾ ਜਾਵੇ ਤੇ ਸਾਨੂੰ ਜਿਹੜਾ ਇਹਦੇ ਵਿੱਚ ਸਹਿਯੋਗ ਕੀਤਾ ਜਾਵੇ, ਪਰ ਉਸ ਵੇਲੇ ਇੱਥੇ ਮਾਹੌਲ ਕਾਫੀ ਗਰਮਾ ਗਿਆ ਜਦੋਂ ਆਪਸ ਦੇ ਵਿੱਚ ਕਾਫੀ ਬਹਿਸਬਾਜ਼ੀ ਦੇਖਣ ਨੂੰ ਮਿਲੇ। ਕਿਸਾਨ ਤੇ ਜਿਹੜੇ ਦੁਕਾਨਦਾਰ ਆਹਮਣੋ ਸਾਹਮਣੇ ਹੋਏ ਆ ਤੇ ਆਪਸ ਦੇ ਵਿੱਚ ਜਿਹੜਾ ਉਹਨਾਂ ਵਿੱਚ ਤਿੱਖੀ ਨੋਕ ਝੋਕ ਵੀ ਦੇਖਣ ਨੂੰ ਮਿਲੀ ਹੈ ਤੇ ਬਹਿਸਬਾਜ਼ੀ ਵੀ ਜਿਹੜੀ ਦੇਖਣ ਨੂੰ ਮਿਲੀ ਹੈ। ਤੇ ਉਸ ਤੋਂ ਬਾਅਦ ਜਿਹੜੇ ਕੁਝ ਦੁਕਾਨਦਾਰਾਂ ਵੱਲੋਂ ਜਿਹੜੀ ਦੁਕਾਨਾਂ ਬੰਦ ਵੀ ਕੀਤੀਆਂ ਗਈਆਂ ਜਦੋਂ ਕਿਸਾਨ ਆਗੂਆਂ ਵੱਲੋਂ ਅਪੀਲ ਕੀਤੀ ਗਈ ਹੈ, ਪਰ ਕੁਝ ਦੁਕਾਨਦਾਰਾਂ ਵੱਲੋਂ ਜਿਹੜਾ ਕਿਹਾ ਗਿਆ ਕਿ ਉਹਨਾਂ ਦਾ ਦੁਕਾਨਾਂ ਬੰਦ ਕਰਕੇ ਜਿਹੜਾ ਹੈ ਨਹੀਂ ਸਰਦਾ ਹੈਗਾ, ਕਿ ਜਦੋਂ ਜੇ ਉਹਨਾਂ ਨੂੰ ਲੋੜ ਹੈ ਤੇ ਉਹ ਉਹਨਾਂ ਦੇ ਨਾਲ ਜਿਹੜਾ ਇਹਦਾ ਬੰਦ ਵਿੱਚ ਸਮਰਥਨ ਕਰਦੇ ਤੇ ਜਿੱਥੇ ਵੀ ਉਹਨਾਂ ਦਾ ਕੋਈ ਪ੍ਰੋਟੈਸਟ ਚੱਲ ਰਿਹਾ ਹੈ ਉੱਥੇ ਜਿਹੜਾ ਸਹਿਯੋਗ ਕਰਨਗੇ। ਤਸਵੀਰਾਂ ਦਿਖਾਉਂਦੇ ਹਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਜਿਹੜੀਆਂ ਦੁਕਾਨਦਾਰਾਂ ਤੇ ਕਿਸਾਨਾਂ ਦੇ ਵਿੱਚ ਜਿਹੜੇ ਆਪਸ ਦੇ ਵਿੱਚ ਗੱਲਬਾਤ ਹੋ ਰਹੀ ਹੈ, ਬਹਿਸ ਵਸਈਆ ਹੋ ਰਿਹਾ ਹੈ ਤੇ ਕੀ ਕਹਿਣਾ ਹੈ ਕਿਸਾਨ ਆਗੂਆਂ ਦਾ, ਕੀ ਕਹਿਣਾ ਹੈ ਜਿਹੜਾ ਦੁਕਾਨਦਾਰਾਂ ਦਾ, ਤੇ ਉਸ ਤੋਂ ਬਾਅਦ ਕੀ ਕਹਿਣਾ ਹੈ ਜਿਹੜਾ ਡੀਐਸਪੀ ਫਿਲੌਰ ਦਾ।